ਕੋਈ ਗੱਲਬਾਤ ਹੋਈ ਹੈ, ਕਿਵੇਂ ਦੀ ਸਿਹਤ?
ਦੇਖੋ, ਇਸ ਤਰ੍ਹਾਂ ਡੱਲੇਵਾਲ ਸਾਹਿਬ ਦੇ ਹਾਲਾਤ ਬਹੁਤ ਹੀ ਕ੍ਰਿਟੀਕਲ ਨੇ, ਬਹੁਤ ਜ਼ਿਆਦਾ ਕਮਜ਼ੋਰ ਹੋ ਚੁੱਕੇ ਨੇ। ਇੱਕ ਸੌ ਚੌਵੀ ਦਿਨ ਉਹਨਾਂ ਦਾ ਇਹ ਜਿਹੜਾ ਮਰਨ ਵਰਤ ਚੱਲਿਆ, ਪਿਛਲੇ ਤਕਰੀਬਨ ਦਸ ਦਿਨ ਉਹਨਾਂ ਨੇ ਜਿਹੜਾ ਪਾਣੀ ਨਹੀਂ ਪੀਤਾ, ਉਹਦੇ ਨਾਲ ਜ਼ਿਆਦਾ ਪਰੇਸ਼ਾਨੀ ਆਈ ਹੈ। ਕਿਉਂਕਿ ਮੈਂ ਤੇ ਉਸ ਟਾਈਮ ਵੀ, ਤੁਹਾਨੂੰ ਯਾਦ ਹੋਏਗਾ, ਜਦੋਂ ਖਨੌਰੀ ਬਾਰਡਰ ਤੇ ਬੈਠੇ ਸੀ, ਮੈਂ ਉੱਥੇ ਵੀ ਆਇਆ ਉਸ ਟਾਈਮ। ਅਜੇ ਉਸ ਤੋਂ ਤੇ ਅੱਜ ਦੀ ਸਿਹਤ ਦਾ ਬਹੁਤ ਜ਼ਿਆਦਾ ਫਰਕ ਹੈ। ਮੇਰਾ ਖਿਆਲ ਬਹੁਤ ਜ਼ਿਆਦਾ, ਮਿਨੀਮਮ ਤੀਹ, ਬੱਤੀ, ਪੈਂਤੀ ਕਿਲੋ ਮੈਨੂੰ ਲੱਗਦਾ ਸੀ ਕਿ weight ਉਹਨਾਂ ਦਾ ਬਿਲਕੁਲ ਘਟ ਗਿਆ। ਸਾਰਿਆਂ ਨੂੰ ਪਹਿਲੇ ਤੇ ਅਸੀਂ ਗੁਰੂ ਮਹਾਰਾਜ ਸਾਹਿਬ ਦੇ ਚਰਨਾਂ 'ਚ ਅਰਦਾਸ ਕਰਾਂਗੇ ਕਿ ਉਹਨਾਂ ਨੂੰ ਸਿਹਤ ਬਖਸ਼ੋ ਤੇ ਉਹ ਰਿਕਵਰ ਛੇਤੀ। ਬੜੀ ਵੱਡੀ ਇਹਨਾਂ ਦੀ ਕੁਰਬਾਨੀ ਹੈ। ਜਿਸ ਤਰ੍ਹਾਂ ਕੱਲ ਆਨਰੇਬਲ ਸੁਪਰੀਮ ਕੋਰਟ ਨੇ ਵੀ ਇਹ ਗੱਲ ਮੰਨੀ ਹੈ ਕਿ ਕਿਸਾਨਾਂ ਦੇ, ਫਾਰਮਰਸ ਦੇ ਕਾਜ਼ ਵਾਸਤੇ ਬਹੁਤ ਥੋੜੇ ਲੀਡਰ ਨੇ ਜਿਨ੍ਹਾਂ ਨੇ ਅਪੋਲੀਟੀਕਲ ਰਹਿ ਕੇ, ਬਿਨਾਂ ਸਿਆਸਤ ਕੀਤਿਆਂ ਕਿਸਾਨਾਂ ਦੀ ਬਿਹਤਰੀ ਵਾਸਤੇ ਇੰਨਾ ਲੰਬਾ ਸੰਘਰਸ਼ ਕੀਤਾ। ਕੋਈ ਦੋ ਚੀਜ਼ਾਂ ਮੈਂ ਕਲੀਅਰ ਕਰਨਾ ਚਾਹੁੰਦਾ। ਸਾਡੀ ਜਮਾਤ ਜਿਹੜੀ ਇੰਡੀਅਨ ਨੈਸ਼ਨਲ ਕਾਂਗਰਸ ਹੈ, ਜਦੋਂ ਦੇ ਤੁਹਾਨੂੰ ਪਤਾ ਹੈ ਨਰਿੰਦਰ ਮੋਦੀ ਜੀ ਨੇ ਇੱਕ ਕਾਲੇ ਕਾਨੂੰਨ ਲਿਆਂਦੇ ਨੇ, ਇੱਕ ਪਾਸੇ ਸਾਡੀਆਂ ਜਿਹੜੀਆਂ ਕਿਸਾਨ ਜਥੇਬੰਦੀਆਂ ਸੀ ਉਹ ਦਿੱਲੀ ਦੇ ਬਾਰਡਰਾਂ ਤੇ ਲੜ ਰਹੀਆਂ ਸੀ ਤੇ ਤੁਹਾਡਾ ਦਾਸ ਵੀ ਰਾਜ ਸਭਾ ਦਾ ਮੈਂਬਰ ਸੀ ਤੇ ਅੰਦਰ ਲੋਕ ਸਭਾ, ਰਾਜ ਸਭਾ ਦੇ ਵਿੱਚ ਰਾਹੁਲ ਗਾਂਧੀ ਜੀ ਦੀ ਲੀਡਰਸ਼ਿਪ ਥੱਲੇ ਉਸ ਟਾਈਮ ਤੇ ਖੜਗੇ ਸਾਹਿਬ ਦੀ ਲੀਡਰਸ਼ਿਪ ਥੱਲੇ, ਕਿਉਂਕਿ ਕਾਂਗਰਸ ਹੀ ਸਾਰਿਆਂ ਨਾਲੋਂ ਵੱਡੀ ਪੋਲੀਟੀਕਲ ਜਮਾਤ ਹੈ, ਸੋ ਅਸੀਂ ਤਕਰੀਬਨ ਤੇਰਾਂ ਚੌਦਾਂ ਪੋਲੀਟੀਕਲ ਜਮਾਤਾਂ ਨਾਲ ਲੈ ਕੇ, ਮੈਨੂੰ ਯਾਦ ਹੈ ਇੱਕ ਵਾਰ ਇਹਨਾਂ ਨੇ ਆਪਣੀ ਮੌਕ ਪਾਰਲੀਮੈਂਟ ਬਾਹਰ ਲਾਈ ਸੀ ਜੰਤਰ ਮੰਤਰ ਤੇ। ਉਹਦਾ ਮਤਲਬ ਸੀ ਕਿ ਪਾਰਲੀਮੈਂਟ ਦੇ ਵਿੱਚ ਤੇ ਸਾਡੀ ਇਹ ਗੱਲ ਨਹੀਂ ਕਰਨ ਦਿੰਦੇ। ਇਹਨਾਂ ਨੇ ਤੇ ਉਦਣ ਅੱਸੀ ਬਿਆਸੀ ਐਮਪੀ ਚੌਦਾਂ ਪਾਰਟੀਆਂ ਦੇ, ਰਾਹੁਲ ਗਾਂਧੀ ਜੀ ਦੀ ਲੀਡਰਸ਼ਿਪ, ਅਸੀਂ ਸਾਰੇ ਉੱਥੇ ਗਏ, ਅੰਦਰ ਵੀ ਸੰਘਰਸ਼ ਕੀਤਾ, ਤੁਸੀਂ ਸਾਰਿਆਂ ਨੇ ਵੇਖਿਆ। ਤੇ ਮੈਨੂੰ ਇਸ ਗੱਲ ਦਾ ਮਾਣ ਹੈ ਕਿ ਮੈਨੂੰ ਮੇਰੀ ਪਾਰਟੀ ਨੇ ਇਹਨਾਂ ਕਾਲੇ ਕਾਨੂੰਨਾਂ ਦੇ ਖਿਲਾਫ ਜਿਹੜਾ ਪਹਿਲਾ ਵਕੀਲ ਖੜਾ ਕੀਤਾ, ਇਹਨਾਂ ਦੀ ਗੱਲ ਕਰਨ ਵਾਸਤੇ ਤੁਹਾਡੇ ਦਾਸ ਨੂੰ ਖੜਿਆ ਕੀਤਾ। ਤੇ ਮੈਂ ਬੋਲਦੇ ਉਦੋਂ ਪਹਿਲੀ ਗੱਲ ਇਹ ਕਹੀ ਸੀ ਕਿ ਨਰਿੰਦਰ ਮੋਦੀ ਜੀ, ਅਸੀਂ ਕਿਸਾਨਾਂ ਦੇ ਲੜਕੇ ਆ, ਬੱਚੇ ਆ, ਅਸੀਂ ਕਿਸਾਨ ਪਰਿਵਾਰ ਵਿੱਚ ਸਾਡਾ ਜਨਮ ਹੋਇਆ। ਇਹ ਜਿਹੜੇ ਤੁਸੀਂ ਲੈ ਕੇ ਆਏ ਹੋ ਬਿੱਲ, ਇਹ ਕਿਸਾਨਾਂ ਦੇ ਮੌਤ ਦੇ ਵਾਰੰਟ ਨੇ। ਕਿ ਤੁਸੀਂ ਸਮਝਦੇ ਹੋ ਕਿ ਕਿਸਾਨਾਂ ਦੇ ਬੇਟੇ ਜਿਹੜੇ ਨੇ ਉਹ ਇਹਨਾਂ ਮੌਤ ਦੇ ਵਾਰੰਟਾਂ ਤੇ ਸਾਈਨ ਕਰਨ? ਉਹੀ ਚੀਜ਼, ਲੰਬਾ ਸੰਘਰਸ਼ ਚੱਲਿਆ, ਸੱਤ ਸੌ ਸਾਢੇ ਸੱਤ ਸੌ ਤੋਂ ਵੱਧ ਸਮੁੱਚੇ ਹਿੰਦੁਸਤਾਨ, ਜਿਹਦੇ ਵਿੱਚ ਮੈਜੋਰਿਟੀ ਪੰਜਾਬ ਦੇ ਸਾਡੇ ਕਿਸਾਨ ਭਰਾ ਸੀ, ਸੰਘਰਸ਼ ਦੇ ਵਿੱਚ ਉਹਨਾਂ ਨੇ ਆਪਣੀਆਂ ਮਹਾਨ ਕੁਰਬਾਨੀਆਂ ਦਿੱਤੀਆਂ।
ਕਾਲੇ ਕਾਨੂੰਨ ਨਰਿੰਦਰ ਮੋਦੀ ਨੂੰ ਵਾਪਸ ਲੈਣੇ ਪਏ। ਉਸ ਤੋਂ ਬਾਅਦ ਹੋਣਾ ਜਿਹੜਾ ਸੰਘਰਸ਼ ਚੱਲਿਆ, ਇਹਦੇ ਵਿੱਚ ਸਾਨੂੰ ਬਹੁਤ ਵੱਡਾ ਇਸ ਗੱਲ ਦਾ ਅਫਸੋਸ ਹੈ ਕਿ ਮਾਸਟਰ ਮਹਿੰਦਰ ਸਿੰਘ ਦਾ ਲੜਕਾ, ਜਿਹੜਾ ਕਹਿੰਦਾ ਸੀ ਇੱਕ ਮੈਂ ਮਾਸਟਰ ਦਾ ਲੜਕਾ, ਮੈਂ ਇੱਕ ਕਿਸਾਨ, ਛੋਟੇ ਕਿਸਾਨ ਘਰ 'ਚ ਜੰਮਿਆ, ਉਸ ਨੇ ਜਿਹੜਾ ਵਤੀਰਾ ਇਸ ਟਾਈਮ ਜਿਹੜਾ ਕੀਤਾ, ਪਹਿਲੀ ਦਫਾ ਕਿ ਮੁੱਖ ਮੰਤਰੀ ਪੰਜਾਬ ਦਾ ਇੱਕ ਅਗਰੇਰੀਅਨ ਸੂਬਾ ਹੋਏ, ਇੱਕ ਵਾਹੀ ਨਾਲ ਇੱਕ ਐਗਰੀਕਲਚਰ ਦਾ ਬੇਸ ਦਾ ਸੂਬਾ ਹੋਏ, ਕਿਸਾਨ ਲੀਡਰਾਂ ਨੂੰ ਕਿਸਾਨਾਂ ਦੀ ਗੱਲ ਸੁਣਨ ਵਾਸਤੇ ਸੱਦਿਆ ਗਿਆ ਹੋਏ ਤੇ ਬਾਅਦ ਦੇ ਵਿੱਚ ਇੱਕ ਧੋਖਾ ਧੜੀ ਦੇ ਨਾਲ ਉਹਨਾਂ ਨੂੰ ਡਿਟੇਨ ਕਰ ਲੇ ਪੰਜਾਬ ਦੀ ਪੁਲਿਸ ਤੇ ਖਨੌਰੀ ਤੇ ਸ਼ੰਭੂ ਦੇ ਬਾਰਡਰਾਂ ਤੋਂ ਜਿਸ ਢੰਗ ਦੇ ਨਾਲ ਪਟਿਆਲਾ ਪੁਲਿਸ ਨੇ ਜ਼ਿਆਦਤੀਆਂ ਕੀਤੀਆਂ ਚੁੱਕਿਆ। ਮੈਂ ਆਪਣੀ ਪਾਰਟੀ ਵੱਲੋਂ ਇੱਕ ਗੱਲ ਦਾ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ, ਸਮੁੱਚੇ ਪੰਜਾਬੀ ਜਗਤ, ਜਦੋਂ ਵਕਤ ਆਏਗਾ ਕਾਂਗਰਸ ਦੀ ਸਰਕਾਰ ਬਣੇਗੀ, ਇਹਨਾਂ ਲੋਕਾਂ ਨੇ ਜਿਹੜੇ ਪੁਲਿਸ ਵਾਲਿਆਂ ਨੇ ਜ਼ਿਆਦਤੀਆਂ ਕੀਤੀਆਂ, ਜਿਨ੍ਹਾਂ ਨੇ ਕੋਈ ਡੇਢ ਸੌ ਤੇ ਟਰਾਲੀ ਚੋਰੀ ਕਰ ਲਈ, ਮੈਨੂੰ ਹੈਰਾਨੀ ਦੀ ਗੱਲ ਹੈ, ਬਜਾਏ ਕਿ ਅਸੀਂ ਕਿਸਾਨ ਵੀਰਾਂ ਨੂੰ ਪ੍ਰੋਟੈਕਸ਼ਨ ਦਈਏ, ਬਜਾਏ ਕਿ ਅਸੀਂ ਇਹਨਾਂ ਦੀ ਕੋਈ ਮਦਦ ਕਰੀਏ, ਜਿਹੜੀ ਇੰਨੀ ਆਤਮ ਹੱਤਿਆਵਾਂ ਹੋ ਰਹੀਆਂ ਨੇ, ਅਸੀਂ ਟਰਾਲੀਆਂ ਚੋਰ ਚੋਰੀ ਕਰਨ ਲੱਗ ਪਏ ਹਾਂ ਤੇ ਪੁਲਿਸ ਰਲ ਕੇ ਕਰਾਏ ਜੀ। ਤੇ ਇਸ ਆਮ ਆਦਮੀ ਪਾਰਟੀ ਦੇ ਵੱਡੇ ਲੀਡਰ ਤੇ ਉਹਨਾਂ ਦੇ ਸਹਿਯੋਗੀ ਕਰਾਉਣ। ਟਰਾਲੀਆਂ ਚੋਰੀ ਹੋਈਆਂ, ਮੰਜੇ ਚੋਰੀ ਹੋ ਗਏ, ਬਿਸਤਰੇ ਚੁੱਕ ਕੇ ਲੈ ਗਏ, ਸਿਲੰਡਰ ਚੁੱਕ ਕੇ ਲੈ ਗਏ, ਏਸੀ ਚੁੱਕ ਕੇ ਲੈ ਗਏ, ਪੱਖੇ ਚੁੱਕ ਕੇ ਲੈ ਗਏ। ਤੇ ਡੀਜੀਪੀ ਪੰਜਾਬ ਨੂੰ ਵੀ ਤਸਲੀਮ ਕਰਨਾ ਪਿਆ ਕਿ ਜਿਹੜਾ ਨੁਕਸਾਨ ਹੋਇਆ ਉਹਦੀ ਅਸੀਂ ਭਰਪਾਈ ਕਰਾਂਗੇ। ਮੈਂ ਅੱਜ ਪੁੱਛਣਾ ਚਾਹੁੰਦਾ ਕੀ Bhagwant Mann free and fair inquiry, ਮੈਂ ਵਿਧਾਨ ਸਭਾ 'ਚ ਵੀ ਚੁੱਕਿਆ ਸੀ, ਇਹਦੀ ਫ੍ਰੀ ਐਂਡ ਫੇਅਰ ਇਨਕੁਆਇਰੀ ਕਰਾਓਗੇ ਤੁਸੀਂ? ਕਿੰਨਾ ਬੰਦਿਆਂ ਦੇ ਘਰਾਂ ਵਿੱਚੋਂ ਟਰਾਲੀਆਂ ਮਿਲੀਆਂ ਨੇ, ਕੌਣ ਬੰਦੇ ਜ਼ਿੰਮੇਵਾਰ ਨੇ? ਇੱਕ ਦਿਨ ਦਿਹਾੜੇ ਡਕੈਤੀ, ਇੱਕ ਦਿਨ ਦਿਹਾੜੇ ਚੋਰੀ। ਜੇ ਸਾਡਾ ਕਿਸਾਨ ਮਹਿਫੂਜ਼ ਨਹੀਂ, ਜੇ ਸਾਡਾ ਖੇਤ ਮਜ਼ਦੂਰ ਮਹਿਫੂਜ਼ ਨਹੀਂ, ਜੇ ਉਹਦਾ ਮਾਲ ਮਹਿਫੂਜ਼ ਨਹੀਂ, ਤੇ ਪੰਜਾਬ ਕਿਸ ਤਰ੍ਹਾਂ ਮਹਿਫੂਜ਼ ਹੋ ਸਕਦਾ? ਅਗਲੀ ਗੱਲ ਮੈਂ ਤੁਹਾਨੂੰ ਅਖੀਰ ਤੇ ਕਹਿਣਾ ਚਾਹੁੰਦਾ, ਬਜਟ ਆਇਆ ਐਤਕੀ, ਗਵਰਨਰ ਐਡਰੈਸ ਹੋਇਆ, ਮਾਲਵਾ ਨਹਿਰ ਜਿਹੜੀ ਸਾਰੇ ਮਾਲਵੇ ਦੇ ਵਿੱਚ ਪਾਣੀ ਦੇਣਾ ਸੀ, ਪਾਣੀ ਪਹੁੰਚਾਉਣਾ ਸੀ ਟੇਲ ਐਂਡ, ਉਹਦਾ ਨਾਮੋ ਨਿਸ਼ਾਨ ਹੀ ਹੈ ਜੀ। ਹਰ ਸਾਲ ਇੱਕ ਵੱਡਾ ਝੂਠ ਬੋਲਦੇ ਨੇ, ਅਗਲਾ ਸਾਲ ਬੀਤਣ ਤੇ ਪਿਛਲਾ ਝੂਠ ਛੱਡ ਦਿੰਦੇ, ਅਗਲਾ ਇੱਕ ਹੋਰ ਫੜ ਲੈਂਦੇ। ਤੀਜੇ ਸਾਲ ਆ ਕੇ ਹੁਣ ਨਸ਼ੇ ਚੇਤੇ ਹੋ ਗਏ। ਮੈਂ ਤੇ ਇੱਕ ਗੱਲ ਕਹੀ ਕਿ ਕੇਜਰੀਵਾਲ ਸਾਹਿਬ, ਪਹਿਲੇ ਆਪਣੇ ਮੁੱਖ ਮੰਤਰੀ ਨੂੰ ਤਾਂ ਨਸ਼ਾ ਮੁਕਤ ਕਰ ਲਓ, ਪੰਜਾਬ 'ਚ ਤਾਂ ਹੀ ਨਸ਼ਾ ਮੁਕਤ ਸੂਬਾ ਹੋਏਗਾ। ਜਿਹੜਾ ਤੁਹਾਡਾ ਮੁੱਖ ਮੰਤਰੀ ਉਹ ਅਜੇ ਤੱਕ ਨਸ਼ਾ ਮੁਕਤ ਨਹੀਂ ਹੋਇਆ ਜੀ। ਤੁਸੀਂ ਮੈਨੂੰ ਦੱਸੋ, ਤੁਸੀਂ ਵੇਖੋ ਇਹ ਸਾਰੇ ਕਿਸ ਕਿਸਮ ਦੇ ਹਾਲਾਤ ਪੰਜਾਬ 'ਚ ਬਣੇ ਨੇ, ਕਿਸੇ ਦੀ ਜ਼ਿੰਦਗੀ, ਕਿਸੇ ਦਾ ਕਾਰੋਬਾਰ ਮਹਿਫੂਜ਼।
ਪੰਜਾਬ ਪੁਲਿਸ ਇੱਕ ਪੁਲਿਸ ਸਟੇਟ ਬਣ ਕੇ ਰਹਿ ਗਈ ਹੈ। ਕਿਸੇ ਆਦਮੀ ਦੀ ਤੁਸੀਂ ਵੇਖਿਆ ਇਸੇ ਸ਼ਹਿਰ ਦੇ ਵਿੱਚ ਇੱਕ ਸਰਵਿੰਗ ਕਰਨਲ ਦੇ ਨਾਲ ਜੋ ਕੁਝ ਇਹਨਾਂ ਨੇ ਕੀਤਾ, ਸਾਡੇ ਕਿਸਾਨਾਂ ਨੇ ਇਹਨਾਂ ਜ਼ਿਲ੍ਹਿਆਂ ਦੇ ਬਾਰਡਰਾਂ ਤੇ ਕੀ ਕੁਝ ਕੀਤਾ, ਕੀ ਅਸੀਂ ਇਹਨਾਂ ਤੋਂ ਆਸ ਉਮੀਦ ਕਰ ਸਕਦੇ ਹਾਂ? ਸੋ ਮੈਂ ਡੱਲੇਵਾਲ ਸਾਹਿਬ ਨਾਲ ਪੰਜ ਸੱਤ ਮਿੰਟ ਹੀ ਲਗਾਏ ਨੇ, ਕਿਉਂਕਿ ਮੈਂ ਵੇਖਿਆ ਕਿ ਉਹਨਾਂ ਦੇ ਹਾਲਾਤ, ਉਹਨਾਂ ਦੀ ਜਿਹੜੀ ਸਿਹਤ ਹੈ ਉਹ ਕ੍ਰਿਟੀਕਲ ਹੈ, ਜ਼ਿਆਦਾ ਵਕਤ ਅਸੀਂ ਨਹੀਂ ਸੀ ਲਾਣਾ ਚਾਹੁੰਦੇ। ਮੈਂ ਹਾਲ ਚਾਲ ਪੁੱਛਿਆ, ਮੈਂ ਉਹਨਾਂ ਨੂੰ ਯਕੀਨ ਦਿਵਾਇਆ ਕਿ ਸਾਰਾ ਪੰਜਾਬ ਤੁਹਾਡੇ ਨਾਲ ਹੈ, ਵਿਸ਼ੇਸ਼ ਤੌਰ ਕਾਂਗਰਸ ਪਾਰਟੀ ਤੁਹਾਡੇ ਨਾਲ ਹੈ। ਇਸ ਸੰਘਰਸ਼ ਦੇ ਵਿੱਚ ਅਸੀਂ ਜਿੰਨਾ ਚਿਰ ਜਸਟਿਸ ਸਾਡੇ ਕਿਸਾਨਾਂ ਨੂੰ ਤੇ ਖੇਤ ਮਜ਼ਦੂਰਾਂ ਨੂੰ ਮਿਲੇਗੀ, ਅਸੀਂ ਸੰਘਰਸ਼ ਦੇ ਵਿੱਚ ਇਹਨਾਂ ਦਾ ਸਾਥ ਦੇਵਾਂਗੇ।
ਸਰ, ਕਾਂਗਰਸ ਸਰਕਾਰ ਬਣਨ ਤੇ ਮੁਆਵਜ਼ਾ ਮਿਲੂਗਾ ਸਾਰਾ ਜਿਹੜੀ ਤੁਸੀਂ ਕਹਿ ਰਹੇ ਹੋ, ਜੇ ਕਾਂਗਰਸ ਦੀ ਸਰਕਾਰ ਜਦੋਂ ਆਉਂਦੀ ਹੈ?
ਨਹੀਂ, ਮੁਆਵਜ਼ਾ ਕਿਹੜੀ ਗੱਲ ਦਾ?
ਜਿਹੜਾ ਟਰਾਲੀਆਂ ਵਗੈਰਾ ਸਰ ਚੋਰਾਂ
ਟਰਾਲੀਆਂ ਹੋਈਆਂ ਨੇ ਚੋਰੀ ਚੋਰੀ।
ਦੇਖੋ, ਮੈਂ ਇੱਕ ਮਿੰਟ ਜੀ, ਤੁਸੀਂ ਦੋ ਮਿੰਟ, ਜੇ ਇਹ ਨਹੀਂ ਕਰਨਗੇ ਤੇ ਚੋਰਾਂ ਦੀ ਫਰੈਸ਼ ਉਸ ਟਾਈਮ ਤੇ ਇਨਵੈਸਟੀਗੇਸ਼ਨ ਹੋਏਗੀ।
ਜੀ
ਇਨਵੈਸਟੀਗੇਸ਼ਨ ਹੋ ਕੇ ਜਿੰਨਾ ਜਿੰਨਾ ਦੇ ਵੇਖੋ, ਕੁਝ ਤੇ ਟਰਾਲੀਆਂ ਲੱਭ ਪਈਆਂ ਨੇ, ਕੁਝ ਮਾਲ ਤੇ ਬਰਾਮਦ ਹੋ ਗਿਆ, ਪਬਲਿਕ ਪ੍ਰੈਸ਼ਰ, ਵਿਧਾਨ ਸਭਾ ਦਾ ਰੌਲਾ, ਜਿਹੜਾ ਰਹਿ ਗਿਆ ਹੋਏਗਾ ਫਰੈਸ਼, ਇਹਦਾ ਮੈਂ ਤੁਹਾਨੂੰ ਇੱਕ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ, ਇਨਕੁਆਰੀ ਨਵੇਂ ਸਿਰੇ ਹੋਏਗੀ।
ਜੀ ਜੀ
ਜਿਹੜੇ ਹੋਰ ਬਾਕੀ ਖੱਬੇ ਸੱਜੇ ਬੰਦਿਆਂ ਦੇ ਨਾਂ, ਜਿਹੜੇ ਅਸਲ ਲੋਕ ਨੇ ਜਿਨ੍ਹਾਂ ਨੇ ਚੋਰੀ ਕੀਤੀ ਤੇ ਜਿਹੜੇ ਪੁਲਿਸ ਵਾਲਿਆਂ ਨੇ ਚੋਰੀ ਕਰਵਾਈ ਹੈ, ਉਹਨਾਂ ਨੂੰ ਅਸੀਂ ਸੌ ਪਰਸੈਂਟ ਉਸ ਇਨਕੁਆਰੀ ਤੋਂ ਬਾਅਦ ਕੇਸ ਦੇ ਵਿੱਚ ਲੈ ਕੇ ਆਵਾਂਗੇ। ਇਹ ਮੇਰੀ ਵਚਨਬੱਧਤਾ ਸਮੁੱਚੇ ਪੰਜਾਬ।
ਸਰ, ਮੁੱਖ ਮੰਤਰੀ ਵੀ ਚੁੱਪ ਨੇ ਇਸ ਪੂਰੀ ਗੱਲ ਤੇ। ਤੁਸੀਂ ਤਾਂ ਮੁੱਦਾ ਚੱਕਿਆ, ਉਹ ਤਾਂ ਬੋਲ ਨਹੀਂ ਰਹੇ।
ਦੇਖੋ, ਗੱਲ ਇਸ ਤਰ੍ਹਾਂ, ਮੁੱਖ ਮੰਤਰੀ ਸਾਹਿਬ ਇਸ ਟਾਈਮ ਉਹਨਾਂ ਨੇ ਉਹਨਾਂ ਦੇ ਕੰਨ ਵੀ ਬੰਦ ਨੇ ਤੇ ਅੱਖਾਂ ਵੀ ਬੰਦ। ਉਹ ਤੇ ਇੱਕ ਬਕਾਇਦਾ ਤੌਰ ਇੱਕ ਜਿਸ ਤਰ੍ਹਾਂ ਕਿਹਾ ਜਾਂਦਾ ਕਿ ਜਿਸ ਮੁੱਖ ਮੰਤਰੀ ਦੀਆਂ ਲੱਤਾਂ ਤੇ ਬਾਹਾਂ ਬੰਨ੍ਹ ਲਈਆਂ ਜਾਣ, ਇੱਕ ਮਖੌਟਾ ਰਹਿ ਕੇ ਰਹਿ ਗਿਆ। ਸਾਰੀਆਂ ਪਾਵਰਸ ਕੇਜਰੀਵਾਲ ਕੋਲ, ਸਾਰੀਆਂ ਬਦਲੀਆਂ ਅੱਜ ਜੋ ਕੁਝ ਹੋ ਰਹੀਆਂ ਨੇ, ਜਿੰਨੀਆਂ ਪਾਵਰਸ ਨੇ, ਜਿੰਨੀ ਲੁੱਟ ਖਸੁੱਟ ਹੋ ਰਹੀ ਹੈ, ਉਹਦੇ ਵਿੱਚ ਕੇਜਰੀਵਾਲ ਦੀ ਟੀਮ ਕਰ ਰਹੀ ਹੈ ਤੇ ਭਗਵੰਤ ਵੀ, ਕਿਉਂਕਿ ਪੰਜਾਬ ਦਾ ਪੰਜਾਬ ਨੂੰ ਅਸੀਂ ਵਿਸ਼ਵਾਸ ਤੇ ਦਵਾਇਆ ਸੀ ਕਿ ਅਸੀਂ ਇੱਕ ਇਨਕਲਾਬ ਲੈ ਕੇ ਆਵਾਂਗੇ। ਫਰਜ਼ੀ ਇਨਕਲਾਬੀਆਂ ਨੇ ਤੁਸੀਂ ਇਹਨਾਂ ਦਾ ਚਿਹਰਾ ਵੇਖ ਹੀ ਲਿਆ, ਤੁਹਾਡੇ ਸਾਹਮਣੇ ਹੈ। ਕਿਸੇ ਇੱਕ ਵਰਗ ਦੇ ਹੈ ਨਹੀਂ, ਜੇ ਕਿਸਾਨ ਦੇ ਹੈ ਨਹੀਂ, ਕਿਉਂਕਿ ਇਹੀ ਕਿਸਾਨ ਯੂਨੀਅਨਸ ਨੇ ਜਿਨ੍ਹਾਂ ਨੇ ਇਹਨਾਂ ਨੂੰ ਰਾਜ 'ਚ ਲੈ ਕੇ ਆਇਆ, ਤੇ ਜੇ ਇਹਨਾਂ ਨਾਲ ਇਹ ਕੰਮ ਕਰ ਸਕਦੇ ਨੇ, ਹੋਰ ਕੌਣ ਕੀ ਇਹਨਾਂ ਤੋਂ ਕੀ ਆਸ ਉਮੀਦ ਕਰ ਸਕਦਾ?